ਮੈਨਰੇਨੋ ਬਾਲਾ 3 ਵਰਤੋ ਗੱਲ ਕੁਝ ਵੀ ਨਹੀਂ ਗੱਲ ਇਹਨਾਂ ਨੇ ਇਹ ਕਿ ਜਦੋਂ ਥੋੜੀ ਜਿਹੀ ਪੀਂਦੇ ਸੀ ਨਾ ਇਹ ਉੱਥੋਂ ਲੈ ਕੇ ਆਏ ਸੀ ਇਹਨਾਂ ਨੇ ਕੰਡੀਸ਼ਨ ਅਗੇ ਨੂੰ ਕਾਫੀ ਅੱਗੇ ਪਹਿਲਾਂ ਕ੍ਰਿਟੀਕਲ ਨੂੰ ਕਾਫੀ ਬੜਾ ਸੁਧਾਰ ਆਇਆ ਹੈ ਹਾਂਜੀ ਵਧੀਆ ਹੋ ਗਿਆ ਹਾਲਾਤ ਨੂੰ ਜਰਾ ਕਾਫੀ ਬੈਟਰ ਹੈ ਕੀ ਲੋਕਾਂ ਨੂੰ ਕਿਹਦਾ ਚਾਹ ਲੋਕਾਂ ਨਹੀਂ ਆਇਆ ਕਹਿਣਾ ਜਾਂਦੇ ਕਿ ਤੇ ਨਾ ਪੀਓ ਇਹ ਸ਼ਰਾਬ ਫਰੀ ਵੀ ਕੋਈ ਫਾਇਦਾ ਨਹੀਂ ਹੈਗਾ ਨੁਕਸਾਨ ਹੈ ਜਿਆਦਾ ਹੱਥ ਜੋੜ ਕੇ ਬੇਨਤੀ ਹੈ ਕਿ ਛੋਟੇ ਛੋਟੇ ਬੱਚੇ ਉਹਨਾਂ ਵੱਲ ਧਿਆਨ ਦਿਓ ਸਰਕਾਰ ਸਰਕਾਰ ਵਾਲੋ ਕਹਿੰਦੇ ਕਿ ਜਿਹੜੇ ਦਿੰਦੇ ਹੈ ਸ਼ਰਾਬ ਉਹਨਾਂ ਵੱਲ ਜਿਆਦਾ ਨਿਗਰਾਨੀ ਕਰਨ ਸਾਨੂੰ ਹੋਰ ਥੋੜਾ ਬੋਧ ਦਿੱਤਾ ਉਹਨਾਂ ਨੇ ਟ੍ਰੀਟਮੈਂਟੇ ਵਜੇ ਚੱਲਦਾ ਹੈ ਡਾਕਟਰ ਦਾ ਸਤਾ ਵੀ ਬੋਧ ਵਧੀ ਹੈ ਤੇ ਉਹਦਾ ਕੋਆਪਰੇਟ ਕਰਦਾ ਹੈ ਸਾਰਾ ਮਾਂ ਹਾਂਜੀ ਤੇ ਕਿਸ ਤਰ੍ਹਾਂ ਕਿਹੜੇ ਪਿੰਡ ਤੋਂ ਪਤਾਲਪੁਰ ਤੋਂ ਕੀ ਕਰਦੇ ਇੰਦੀ ਇਹ ਆਇਦ ਗਏ ਕੰਮ ਤੇ ਇੰਨਾਂ ਨੇ ਸਵੇਰੇ ਸ਼ਰਾਬ ਕੀਤੀ ਜੀ ਆ ਡੇਪੈਂਡ ਵੇਚਦਾ ਨਾ ਮੁੰਡਾ ਉਹਦੇ ਕੋਲ ਲੈ ਕੇ ਤੇ ਭੇਜੀ ਤੇ ਬੱਚੇ ਆਂਦੇ ਜਲਣੋਂ ਡਈ ਆ ਤੈਸੇ ਤੇ ਸਵੇਰੇ ਆਂਦੇ ਜਲਣੋਂ ਡਈ ਆ ਰਾਤੀ ਇਹਨਾਂ ਨੇ ਉਲਟੀ-ਉਲਟੀ ਕੀਤੀ ਉਹ ਤੋਂ ਠੀਕ ਹੋ ਗਏ ਤੇ ਸਵੇਰੇ ਆਂਦੇ ਜਲਣੋਂ ਡਈ ਆ ਤੇ ਆਪਾਂ ਫਿਰ ਕੋਈ 3 ਵਜੇ ਲੈ ਕੇ ਆਏ ਹਸਪਤਾਲ ਦੇ ਦਾਖਲ ਕਰਾਇਆ ਹੁਣ ਤੇ ਠੀਕ ਹੈ ਫਰਕ ਹੈ ਵਧੀਆ ਵਾ ਕਈ ਲੋਕ ਕਹਿੰਦੇ ਆ ਕਿ ਸਰਕਾਰੀ ਦੇ ਸਪਤਾ ਵਿੱਚ ਇਲਾਜ ਵੀ ਸਹੀ ਕਰਦਾ ਕੀ ਨਹੀਂ ਆਹੀ ਤੇ ਲੈ ਗਿਆ ਸਾਡਾ ਤੇ ਹੁਣ ਫੜ ਗਿਆ ਕਾਫੀ ਫੜ ਗਿਆ ਆ ਠੀਕ ਹੈ ਪਹਿਲਾਂ ਆਂਦੇ ਜਲਣ ਹੁੰਦੀ ਆ ਕਾਬੜ ਪੈਂਦੀ ਆ ਹੁਣ ਤੇ ਠੀਕ ਹੈ ਹੁਣ ਕੁਝ ਨਹੀਂ ਹੁੰਦਾ ਉਹਨਾਂ ਨੂੰ ਕੋਈ ਬਾਤ ਉਹ ਸਾਡੇ ਅੱਧ ਕੀ ਜਾਵੇ ਕਿ ਸਾਡੇ ਪਿੰਡ ਕਈ ਹੈਗੇ ਐ ਤਾਂ ਵੇਚਦੇ ਆ ਲੈ ਕੇ ਵੇਚਦੇ ਆ ਇੱਕ ਨੂੰ ਤੇ ਫੜਿਆ ਤੇ ਦੋ ਤਿੰਨ ਹੋਰ ਹੈਗੇ ਆ ਉਹਨਾਂ ਨੂੰ ਵੀ ਫੜਿਆ ਜਾਵੇ ਠੀਕ ਹੈ ਵਧੀਆ ਵਧੀਆ ਜੀ ਸਰ ਮੇਰੀ ਮੰਨਤ ਪਾ ਗਈ ਘਟਨਾ ਜਿਹੜੀ ਆ ਰੋਟੀ ਰੋਟੀ ਚੋਈ ਗਿਆ ਕਿੰਨੇ ਕੁ ਲੋਕ ਜਿਹੜੇ ਆ ਇਸ ਦੇ ਦੇ ਸ਼ਰਾਬ ਦੇ ਜਿਹੜਾ ਬੈਰੇ ਦੇ ਵਿੱਚ ਘਟਨਾ ਦੇ ਵਿੱਚ ਸੋ ਸਾਡੇ ਕੋਲ ਇੱਥੇ ਗੁਰੂ ਨਾਨਕ ਦੇ ਹਸਪਤਾਲ ਦੇ ਵਿੱਚ ਕੋਈ 17 ਪੇਸ਼ੈਂਟ ਜਿਹੜੇ ਨੇ ਹੁਣ ਤੱਕ ਸਾਡੇ ਕੋਲ ਦਾਖਲ ਨੇ ਤੇ ਚਾਰ ਪੇਸ਼ੈਂਟ ਜਿਹੜੇ ਫਰੈਸ਼ ਹੁਣੇ ਮਾਨੂੰ ਥੋੜੀ ਦਿਨ ਪਹਿਲਾਂ ਪਤਾ ਲੱਗਿਆ ਐਮਰਜੈਂਸੀ ਦੇ ਵਿੱਚ ਆਏ ਨੇ ਇਹ ਸਾਰੇ ਦੇ ਸਾਰੇ ਪੇਸ਼ੈਂਟਸ ਜਿਹੜੇ ਨੇ ਮਜੀਠਾ ਏਰੀਆ ਏਰੀਆ ਦੇ ਹੀ ਨੇ ਸੋ ਇਹ ਜਿਹੜੀ ਇੱਕ ਸਪੂਰੀਅਸ ਸ਼ਰਾਬ ਜਿਹੜੀ ਹੈ ਕਟਿਆ ਸ਼ਰਾਬ ਪੀਣ ਤੋਂ ਬਾਅਦ ਸਾਰੇ ਦੇ ਸਾਰੇ ਇਹਨਾਂ ਨੂੰ ਸਾਰਿਆਂ ਨੂੰ ਪ੍ਰੋਬਲਮ ਹੋਈ ਆ ਸੋ ਉਹਨਾਂ ਸਾਰਿਆਂ ਦਾ ਇਲਾਜ ਚੱਲ ਰਿਹਾ ਇਹਨਾਂ ਚੋਂ 5 ਕ ਪੇਸ਼ੈਂਟ ਜਿਹੜੇ ਜਿਨ੍ਹਾਂ ਦੀ ਕੰਡੀਸ਼ਨ ਥੋੜੀ ਜ਼ਿਆਦਾ ਸੀਰੀਅਸ ਸੀ ਉਹ ਆਈਸੀਯੂ ਦੇ ਵਿੱਚ ਨੇ ਬਾਕੀ ਨਾਰਮਲ ਜਿਹੜੇ ਸਾਡੇ ਮੈਡੀਸਨ ਦੇ ਵਾਰਡ ਨੇ ਉਹਨਾਂ ਦੇ ਵਿੱਚ ਇਹ ਪੇਸ਼ੈਂਟ ਐਡਮਿਟਡ ਨੇ ਸੋ ਇੱਥੇ ਸਾਡੇ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਹਰ ਤਰ੍ਹਾਂ ਦੀ ਟ੍ਰੀਟਮੈਂਟ ਦੀ ਸਹੂਲਤ ਸਾਡੇ ਕੋਲ ਹੈਗੀ ਆ ਸੋ ਉਹ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਹੈਗਾ ਉਹ ਚੱਲ ਰਿਹਾ ਸੋ ਹੋਪਫੁਲੀ ਇਹ ਸਾਰੇ ਪੇਸ਼ੈਂਟ ਜਿਹੜੇ ਨੇ ਇੱਥੇ ਠੀਕ ਹੋ ਜਾਣਗੇ ਸਾਰੇ ਸਾਰੇ ਜਿਹੜੇ ਸ਼ਰਾਬ ਦੇ ਨਸ਼ੇ ਕੀ ਆ ਤੇ ਜਾਂ ਹੋਰ ਵੀ ਕੋਈ ਇਹਨਾਂ ਦੇ ਵਿੱਚ ਹੈਗੀ ਜਿਹੜੇ ਇਹ ਪੇਸ਼ੈਂਟ ਨੇ ਇਹ ਸਾਰੇ ਦੇ ਸਾਰੇ ਸ਼ਰਾਬ ਦੇ ਨਸ਼ੇ ਵਾਲੇ ਹੀ ਨੇ ਇਹਦੇ ਵਿੱਚ ਦੂਸਰਾ ਕੋਈ ਪੇਸ਼ੈਂਟ ਨਹੀਂ ਹੈਗਾ ਕੀ ਡਾ ਟ੍ਰੀਟਮੈਂਟ ਕਰੇ ਕੋਈ ਸਪੈਸ਼ਲ ਵੀ ਕੋਈ ਬਦੋ ਬਦੋ ਜਿਹੜਾ ਵਾ ਹਸਪੀਟਲ ਬਦੋ ਜਿਹੜਾ ਕੋਈ ਇੰਜੈਕਸ਼ਨ ਜਾਂ ਹੋਰ ਕੋਈ ਟ੍ਰੀਟਮੈਂਟ ਵਾ ਸਪੈਸ਼ਲ ਦੋਸੇ ਚ ਦੇਖੋ ਜੋ ਵੀ ਇਸ ਅਲਕੋਹਲ ਪੋਇਜ਼ਨਿੰਗ ਦਾ ਐਂਟੀਡੋਟ ਹੈ ਜੋ ਜੋ ਇੰਜੈਕਸ਼ਨਸ ਹੈਗੇ ਨੇ ਉਹ ਸਾਡੇ ਕੋਲ ਸਾਰੇ ਅਵੇਲੇਬਲ ਨੇ ਉਹ ਸਾਰੇ ਇੱਥੇ ਅਸੀਂ ਦੇ ਰਹੇ ਆ ਗੁਰਨਾਨਕ ਦੇਵ ਹਸਪਤਾਲ ਚ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਹੈਗੀ ਹੈ ਸਾਡੇ ਕੋਲ आईसीयू ਵੀ ਸਾਡਾ ਜਿਹੜਾ ਹੈਗਾ ਉੱਥੇ ਵੀ ਇਸ ਤਰ੍ਹਾਂ ਦੇ ਪੇਸ਼ੈਂਟ ਨੂੰ ਰੱਖਣ ਲਈ ਹਰ ਤਰ੍ਹਾਂ ਦੀ ਸਾਡੇ ਕੋਲ ਸਹੂਲਤ ਹੈ ਔਰ ਇੱਥੇ ਹਰ ਮਰੀਜ਼ ਦਾ ਜਿਹੜਾ ਵੀ ਕੋਈ ਅਲਕੋਹਲ ਪాయిਜ਼ਨਿੰਗ ਨਾਲ ਆਇਆ ਉਹਦਾ ਇਲਾਜ ਬਿਲਕੁਲ ਫ੍ਰੀ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਹੁਕਮ ਅਨਸਾਰ ਸਾਰਾ ਟੋਟਲੀ ਫ੍ਰੀ ਕੀਤਾ ਜਾ ਰਿਹਾ ਸੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੱਥੇ ਚਾਰजेस ਨਹੀਂ ਲੱਗ ਰਹੇ ਸਾਰੀਆਂ ਦਵਾਈਆਂ ਸਭ ਕੁਝ ਇੱਥੇ ਫ੍ਰੀ ਹੀ ਦੇ ਪੇਸ਼ੈਂਟਸ ਨੂੰ ਦਿੱਤਾ ਜਾ ਰਿਹਾ ਸਰ ਪਰਸੋ ਵੀ ਇਹ ਦੋ ਤਿੰਨ ਤਕਰੀਬਨ ਹੋ ਗਏ 6 ਦੇ ਘਟਨਾਵਾਂ ਹੋਈਆਂ ਹੁਣ ਵੀ ਪੇਸ਼ੈਂਟ ਪਈ ਆ ਰਹੇ ਆ ਕਿ ਲੱਗਦਾ ਕਿ ਉਹ ਅਵੇਅਰ ਨਹੀਂ ਹੈ ਕਿ ਜਿਹਨੇ ਮੋਤਾ ਨਮਾ ਉਹਨਾਂ ਤੋਂ ਇਹਨਾਂ ਬਿਲਕੁਲ ਬੇਖੌਫ ਨੇ ਕਿ ਇਹਨਾਂ ਜਿਹੜੀ ਦਵਾਈ ਦਿੱਤੀ ਸੀ ਉਹ ਖਾ ਕੇ ਖਲੇ ਕਿ ਦੇਖੋ ਜਿਹੜੀ ਜ਼ਹਿਰੀਲੀ ਸ਼ਰਾਬ ਆ ਜਿਸ ਨੇ ਜਿਆਦਾ ਮਾਤਰਾ ਦੇ ਵਿੱਚ ਲਈ ਆ ਉਹ ਜਾਂ ਤਾਂ ਉਸੇ ਟਾਈਮ ਡੈਥ ਹੋ ਗਈ ਆ ਜਾਂ ਉਸ ਤੋਂ ਥੋੜੀ ਦੇਰ ਬਾਅਦ ਉਹ ਜਿਹੜੇ ਮਰੀਜ਼ ਨੇ ਉਹ ਸੀਰੀਅਸ ਹੋ ਕੇ ਉਸ ਤੋਂ ਬਾਅਦ ਹਸਪਤਾਲਾਂ 'ਚ ਗਏ ਨੇ ਉੱਥੇ ਕਈ ਵਾਰ ਕਈ ਪੇਸ਼ੈਂਟਸ ਦੀ ਡੈਥ ਵੀ ਹੋਈ ਆ ਜਾਂ ਉਹ ਅਜੇ ਵੀ ਸੀਰੀਅਸ ਪਏ ਨੇ ਜਿੰਨਾ ਮਰੀਜ਼ਾਂ ਨੇ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਉਹ ਜਹਿਰੀਲੀ ਸ਼ਰਾਬ ਪੀਤੀ ਆ ਉਹਨਾਂ ਦੇ ਵਿੱਚ ਲੇਟ ਜਿਹੜੇ ਇਫੈਕਟ ਨੇ ਇਸ ਜ਼ਹਿਰੀਲੀ ਸ਼ਰਾਬ ਦੇ ਉਹ ਹੁਣ ਆਣੇ ਸ਼ੁਰੂ ਹੋਏ ਨੇ ਸੋ ਇਸ ਕਰਕੇ ਜਿਹੜੇ ਹੈਗੇ ਨੇ ਕੁਝ ਪੇਸ਼ੈਂਟ ਅੱਜ ਵੀ ਆਏ ਨੇ ਬਾਕੀ ਹੈਲਥ ਡਿਪਾਰਟਮੈਂਟ ਵੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹ ਸਰਵੇ ਕਰ ਰਹੇ ਨੇ ਇਸ ਤਰ੍ਹਾਂ ਦਾ ਕੋਈ ਵੀ ਮਰੀਜ਼ ਜਿਹੜਾ ਪਿੰਡਾਂ ਦੇ ਵਿੱਚ ਦਿਖ ਰਿਹਾ ਉਹ ਗੁਰੂ ਨਾਨਕ ਦੇਵ ਹਸਪਤਾਲ ਜਾਂ ਨੇੜੇ ਦੇ ਹਸਪਤਾਲ ਦੇ ਵਿੱਚ ਉਹ ਭੇਜ ਰਹੇ ਨੇ ਜਿਹੜੇ ਲੋਕ ਹੁਣ ਤੱਕ ਟ੍ਰੀਟਮੈਂਟ ਦੇ ਨਾਲ ਚੱਲ ਗਿਆ ਹੁਣ ਤੱਕ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਸੰਤੰਪਿਤ ਕਿ ਕਬਰ ਕੀਤੇ ਗਏ ਸਾਡੇ ਹਸਪਤਾਲ ਦੇ ਵਿੱਚ ਟੋਟਲ 4 ਡੈਥਸ ਹੋਈਆਂ ਨੇ ਜੀ 4 ਪੇਸ਼ੈਂਟ ਜਿਹੜੇ ਨੇ ਬਹੁਤ ਜ਼ਿਆਦਾ ਜਿਹੜੇ ਸਿਕ ਸੀਗੇ ਬਹੁਤ ਜ਼ਿਆਦਾ ਬੁ